ਵੱਡਿਆਂ ਵੱਡਿਆਂ ਦੇ ਹੰਕਾਰ ਦੂਰ ਕੀਤੇ ਹੈ ਉਸ ਅਕਾਲ ਪੁਰਖ ਨੇ। ਜਿਵੇਂ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਹਿਮਾਯੂ ਬਾਦਸ਼ਾਹ ਦਾ ਹੰਕਾਰ ਦੂਰ ਕੀਤਾ ਸੀ, ਉਹ ਹਿਮਾਯੂ ਬਾਦਸ਼ਾਹ ਜਿਹੜਾ ਬਾਦਸ਼ਾਹ ਆਪਣੇ ਪਿਤਾ ਬਾਬਰ ਦੀ ਮੌਤ ਤੋਂ ਬਾਅਦ ਛੱਬੀ ਦਸੰਬਰ ਪੰਦਰਾਂ ਸੌ ਤੀਹ ਨੂੰ ਦਿੱਲੀ ਦੇ ਤਖਤ ਤੇ ਬਿਰਾਜਮਾਨ ਹੋਇਆ, ਦਿੱਲੀ ਦੇ ਤਖਤ ਤੇ ਬਹਿ ਗਿਆ ਬਾਬਰ ਦੀ ਮੌਤ ਤੋਂ ਬਾਅਦ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਹਨੇ ਰਾਜ ਭਾਗ ਦੀ ਚੰਗੀ ਤਰ੍ਹਾਂ ਸੰਭਾਲ ਕਰ ਲਈ, ਦੇਖ ਲਿਆ ਚੰਗੀ ਤਰ੍ਹਾਂ ਰਾਜ ਭਾਗ। ਪਰ ਪਾਤਸ਼ਾਹ ਕਹਿੰਦੇ ਹੰਕਾਰੀ ਬੜਾ, ਅਭਿਮਾਨੀ ਬੜਾ, ਮਾਣ ਬੜਾ, ਕ੍ਰੋਧੀ ਬੜਾ, ਲਾਲਚੀ ਬੜਾ। ਫਿਰ ਹਿਮਾਯੂ ਬਾਦਸ਼ਾਹ ਦੀ ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਸ਼ੇਰ ਸ਼ਾਹ ਸੂਰੀ ਉਹਦੇ ਨਾਲ ਥੋੜ੍ਹੀ ਜਿਹੀ ਵਿਗੜ ਗਈ। ਫਿਰ ਬੜਾ ਭਿਆਨਕ ਲੜਾਈ ਹੋਈ, ਝਗੜਾ ਹੋਇਆ। ਇੱਕ ਦਿਨ ਸ਼ੇਰ ਸ਼ਾਹ ਸੂਰੀ ਨੇ ਹਿਮਾਯੂ ਬਾਦਸ਼ਾਹ ਤੇ ਚੜ੍ਹਾਈ ਕਰਤੀ, ਜੰਗ ਲੱਗ ਗਈ, ਜਿਹਦੇ ਵਿੱਚ ਬਾਬਰ ਦਾ ਪੁੱਤਰ ਹਿਮਾਯੂ ਬਾਦਸ਼ਾਹ ਹਾਰ ਗਿਆ। ਮਸਾਂ ਮਸਾਂ ਆਪਣੀ ਜਾਨ ਬਚਾ ਕੇ ਆਪਣੇ ਪਰਿਵਾਰ ਨੂੰ ਲੈ ਕੇ, ਥੋੜ੍ਹੀ ਜਿਹੀ ਫੌਜ ਲੈ ਕੇ, ਆਪਣੇ ਵਜ਼ੀਰ ਲੈ ਕੇ ਦਿੱਲੀ ਤੋਂ ਦੌੜ ਪਿਆ, ਭੱਜ ਗਿਆ। ਕਾਬਲ ਕੰਧਾਰ ਵੱਲ ਜਾ ਰਿਹਾ ਸੀ। ਰਸਤੇ ਵਿੱਚ ਆਪਣੇ ਵਜ਼ੀਰ ਨੂੰ ਹਿਮਾਯੂ ਬਾਦਸ਼ਾਹ ਪੁੱਛਦਾ ਵੀ ਵਜ਼ੀਰ ਜੀ, ਇੱਥੇ ਕੋਈ ਸਾਡੀ ਮਦਦ ਕਰਨ ਵਾਲਾ ਦੁਨੀਆ ਦੇ ਵਿੱਚ ਕੋਈ ਅਜਿਹਾ ਰਾਜਾ ਹੋਵੇ, ਬਾਦਸ਼ਾਹ ਹੋਵੇ ਜਾਂ ਪਾਤਸ਼ਾਹ ਹੋਵੇ ਜਿਹੜਾ ਸਾਡੀ ਮਦਦ ਕਰ ਦੇਵੇ। ਵਜ਼ੀਰ ਬੜਾ ਸਿਆਣਾ ਸੀ। ਉਹਨੇ ਕਿਹਾ, ਬਾਦਸ਼ਾਹ ਬਹਾਦਰ, ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦੂਜੀ ਗੱਦੀ ਦਾ ਦੇ ਵਾਰਸ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਪੰਜਾਬ ਦੀ ਧਰਤੀ ਤੇ ਬਿਰਾਜਮਾਨ ਹੈ। ਤੁਹਾਡੀ ਮਦਦ ਨਾ ਕਿਸੇ ਰਾਜੇ ਨੇ, ਨਾ ਕਿਸੇ ਬਾਦਸ਼ਾਹ ਨੇ ਕਰਨੀ ਹੈ, ਤੁਹਾਡੀ ਮਦਦ ਪਾਤਸ਼ਾਹ ਕਰ ਸਕਦੇ ਹੈ। ਤੁਹਾਨੂੰ ਰਾਜ ਭਾਗ ਸਭ ਕੁਝ ਵਾਪਸ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੂਜੇ ਗੁਰੂ ਨਾਨਕ ਦਵਾ ਸਕਦੇ ਹੈ। ਕਿਸੇ ਰਾਜੇ ਨੇ ਤੁਹਾਡੀ ਮਦਦ ਨਹੀਂ ਕਰਨੀ, ਕਿਸੇ ਬਾਦਸ਼ਾਹ ਨੇ ਤੁਹਾਡੀ ਮਦਦ ਨਹੀਂ ਕਰਨੀ, ਕਿਉਂਕਿ ਤੁਸੀਂ ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ ਆਏ ਹੋ। ਮੁੱਠੀ ਭਰ ਤੁਹਾਡੇ ਕੋਲੇ ਫੌਜ ਆ, ਤੁਹਾਡੀ ਕਿਸੇ ਨੇ ਮਦਦ ਨਹੀਂ ਕਰਨੀ। ਜੇ ਮਦਦ ਕਰਨਗੇ ਤਾਂ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਰਨਗੇ। ਤੁਸੀਂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਚੱਲੋ। ਹਿਮਾਯੂ ਬਾਦਸ਼ਾਹ ਕਹਿੰਦੇ ਨੇ ਚਲੋ ਪੰਜਾਬ ਦੇ ਵਿੱਚ ਉਹ ਕਿੱਥੇ ਰਹਿੰਦੇ? ਵਜ਼ੀਰ ਨੇ ਕਿਹਾ ਜੀ ਉਹ ਖਡੂਰ ਸਾਹਿਬ ਦੀ ਧਰਤੀ ਤੇ ਦੁਨੀਆ ਨੂੰ ਤਾਰ ਰਹੇ ਨੇ। ਹਿਮਾਯੂ ਬਾਦਸ਼ਾਹ ਆਪਣੀ ਫੌਜ ਲੈ ਕੇ ਆਪਣੇ ਪਰਿਵਾਰ ਵਜ਼ੀਰਾਂ ਦੇ ਸਮੇਤ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਪਹੁੰਚ ਗਿਆ। ਭਾਈ ਵੀਰ ਸਿੰਘ ਜੀ ਲਿਖਦੇ ਨੇ, ਉਸ ਸਮੇਂ ਬਾਰਿਸ਼ ਬੜੀ ਪਈ ਸੀ। ਜਦੋਂ ਬਾਰਿਸ਼ ਰੁਕੀ, ਸ਼ਾਮਾਂ ਪੈ ਗਈਆਂ ਤੇ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਾਮ ਦਾ ਵੇਲਾ ਬੱਚਿਆਂ ਦੇ ਨਾਲ ਬਤੀਤ ਕਰਿਆ ਕਰਦੇ, ਉਹਨਾਂ ਨੂੰ ਪੜ੍ਹਾਉਂਦੇ, ਗੁਰਮੁਖੀ ਪੜ੍ਹਾਉਂਦੇ, ਪੜ੍ਹਾਈ ਕਰਾਉਂਦੇ, ਉਹਨਾਂ ਨਾਲ ਖੇਡਦੇ, ਉਹਨਾਂ ਨੂੰ ਖਿਡਾਉਂਦੇ ਬੱਚਿਆਂ ਨੂੰ। ਪਾਤਸ਼ਾਹ ਜੀ ਬੱਚਿਆਂ ਨੂੰ ਪੜ੍ਹਾ ਰਹੇ ਨੇ। ਜਦੋਂ ਹਿਮਾਯੂ ਬਾਦਸ਼ਾਹ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ 'ਚ ਪਹੁੰਚਿਆ, ਘੋੜੇ ਤੋਂ ਉਤਰਿਆ, ਦੂਰੋਂ ਹੀ ਨਮਸਕਾਰ ਕੀਤੀ। ਮਹਾਰਾਜ ਨੇ ਧਿਆਨ ਨਾ ਦਿੱਤਾ, ਮਹਾਰਾਜ ਨੇ ਖਿਆਲ ਹੀ ਨਾ ਕੀਤਾ, ਕਿਉਂਕਿ ਮਹਾਰਾਜ ਤੇ ਬੱਚਿਆਂ ਨੂੰ ਪੜ੍ਹਾ ਰਹੇ ਸੀ, ਸੁਰਤ ਸੀ ਜਿਹੜੀ ਉਹ ਬੱਚਿਆਂ ਵਿੱਚ ਹੈ।
ਪਾਤਸ਼ਾਹ ਜੀ ਪੜ੍ਹਾ ਰਹੇ ਨੇ, ਕਾਫੀ ਸਮਾਂ ਹਿਮਾਯੂ ਬਾਦਸ਼ਾਹ ਖੜਿਆ ਰਿਹਾ। ਅਖੀਰ ਮਨ ਕ੍ਰੋਧਵਾਨ ਹੋ ਗਿਆ, ਹੰਕਾਰੀ ਹੋ ਗਿਆ। ਇੱਕ ਤਾਂ ਮੈਂ ਬਾਦਸ਼ਾਹ, ਮੈਨੂੰ ਬਿਠਾਉਣਾ ਤੇ ਕੀ, ਮੇਰੇ ਵੱਲ ਤੱਕਿਆ ਵੀ ਨਹੀਂ ਇਸ ਪਾਤਸ਼ਾਹ ਨੇ, ਇਹਨਾਂ ਨੇ ਤੇ ਮੇਰੇ ਵੱਲ ਤੱਕਿਆ ਵੀ ਨਹੀਂ। ਹੰਕਾਰ ਵਸ ਵਿੱਚ ਹੋ ਕੇ ਨਾ ਆਪਣੀ ਤੇਗ ਮਿਆਨ ਨੂੰ, ਕਿਰਪਾਨ ਨੂੰ ਹੱਥ ਪਾਉਂਦਾ ਹੈ। ਗੁਰੂ ਸਾਹਿਬ ਤੇ ਵਾਰ ਕਰਨ ਵਾਸਤੇ ਕਿਰਪਾਨ ਕੱਢਦਾ, ਪਰ ਕਿਰਪਾਨ ਮਿਆਨ ਦੇ ਵਿੱਚੋਂ ਨਿਕਲਦੀ ਨਹੀਂ, ਅੜ ਗਈ, ਫਸ ਗਈ। ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਤਾੜੀ ਮਾਰ ਕੇ ਹੱਸ ਕੇ ਕਹਿੰਦੇ ਨੇ, ਬਾਦਸ਼ਾਹ ਜਿੱਥੇ ਕਿਰਪਾਨ ਨਿਕਲਣੀ ਸੀ, ਜਿੱਥੇ ਕਿਰਪਾਨ ਦੇ ਨਾਲ ਵਾਰ ਕਰਨਾ ਸੀ, ਉੱਥੇ ਤੇ ਇਹ ਕਿਰਪਾਨ ਨਿਕਲੀ ਨਹੀਂ, ਉੱਥੇ ਤੇ ਵਾਰ ਹੋਇਆ ਨਹੀਂ। ਹੁਣ ਇਹ ਕਿਰਪਾਨ ਫਕੀਰਾਂ ਤੇ ਚੱਲੇਗੀ, ਸਾਡੇ ਤੇ ਜ਼ੋਰ ਆ। ਜਿੱਥੇ ਜ਼ੋਰ ਵਿਖਾਉਣਾ ਸੀ ਨਾ, ਉੱਥੇ ਤੇ ਤੂੰ ਜ਼ੋਰ ਵਿਖਾਇਆ ਨਹੀਂ, ਉਹ ਤੋਂ ਤੇ ਹਾਰ ਕੇ ਆ ਗਿਆ। ਜਦੋਂ ਪਾਤਸ਼ਾਹ ਨੇ ਇਹ ਗੱਲ ਕਹੀ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਪਾਤਸ਼ਾਹ ਤਾਂ ਬੱਚਿਆਂ ਨੂੰ ਪੜ੍ਹਾ ਰਹੇ ਸੀ। ਕਿੱਥੇ ਪੰਜਾਬ ਤੇ ਕਿੱਥੇ ਦਿੱਲੀ। ਹੈਰਾਨ ਜੇ ਹੋ ਕੇ ਪਾਤਸ਼ਾਹ ਨੂੰ ਪੁੱਛਦਾ, ਪਾਤਸ਼ਾਹ ਪਹਿਲੀ ਗੱਲ ਤੇ ਮੈਂ ਮਾਫੀ ਮੰਗਦਾ, ਮੈਂ ਕ੍ਰੋਧਵਾਨ ਹੋ ਗਿਆ, ਮੈਂ ਹੰਕਾਰੀ ਹੋ ਗਿਆ, ਪਾਤਸ਼ਾਹ ਮੈਨੂੰ ਮਾਫ ਕਰਿਓ, ਮੈਂ ਕਿਰਪਾਨ ਨੂੰ ਹੱਥ ਪਾ ਬੈਠਾ, ਮੈਨੂੰ ਬਖਸ਼ ਦਿਓ। ਪਾਤਸ਼ਾਹ ਮੈਂ ਹਾਰ ਗਿਆ, ਮੈਂ ਮੈਦਾਨ ਵਿੱਚੋਂ ਦੌੜ ਕੇ ਭੱਜਿਆ, ਇਹਦੇ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਾ? ਵਜ਼ੀਰ ਬੜਾ ਸਿਆਣਾ ਸੀ। ਵਜ਼ੀਰ ਕਹਿੰਦਾ, ਬਾਦਸ਼ਾਹ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਇਹ ਵੀ ਪਤਾ ਵੀ ਤੂੰ ਕੀ ਖਾਣਾ ਹੈ, ਕੀ ਪਹਿਨਦਾ, ਕਿੰਨੇ ਵਜੇ ਉੱਠਦਾ ਹੈ, ਕਿੰਨੇ ਵਜੇ ਸੌਣਾ, ਸਾਰਾ ਕੁਝ ਹੀ ਇਸ ਪਾਤਸ਼ਾਹ ਨੂੰ ਪਤਾ ਹੈ, ਕਿਉਂਕਿ ਇਹ ਪਾਤਸ਼ਾਹ ਕੱਲਾ ਖਡੂਰ ਸਾਹਿਬ ਨਹੀਂ ਬੈਠਾ, ਇਹ ਪਾਤਸ਼ਾਹ ਦਿੱਲੀ ਦੇ ਵਿੱਚ ਵੀ ਬੈਠਾ, ਇਹ ਪਾਤਸ਼ਾਹ ਕਣ ਕਣ ਦੇ ਵਿੱਚ ਵਸਦਾ ਹੈ। ਤੈਨੂੰ ਪਾਤਸ਼ਾਹ ਸਰੀਰ ਵਾਲਾ ਦੀਂਦਾ ਹੈ, ਪਰ ਪ੍ਰੇਮ ਦੀਆਂ ਅੱਖਾਂ ਦੇ ਨਾਲ ਦੇਖੀ, ਇਹ ਪਾਤਸ਼ਾਹ ਸਰੀਰ ਵਾਲਾ ਨਹੀਂ, ਇਹ ਪਾਤਸ਼ਾਹ ਸਰੀਰ ਵਾਲਾ ਨਹੀਂ, ਇਹ ਪਾਤਸ਼ਾਹ ਸ਼ਬਦ ਵਾਲਾ ਹੈ। ਆਖੋ ਸਤਨਾਮ ਸ਼੍ਰੀ। ਰਮਿਆ ਹੋਇਆ ਪਾਤਸ਼ਾਹ, ਰਮਿਆ ਹੋਇਆ। ਇਹ ਤੇ ਪਾਤਸ਼ਾਹ ਸਭ ਦੇ ਦਿਲੀਆਂ ਦਿਲਾਂ ਦੀਆਂ ਜਾਣਦੇ ਨੇ। ਹਿਮਾਯੂ ਬਾਦਸ਼ਾਹ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਮਹਾਰਾਜ ਬਖਸ਼ ਲਿਓ, ਕਿਰਪਾ ਕਰ ਦਿਓ ਮਹਾਰਾਜ। ਪਾਤਸ਼ਾਹ ਕਹਿੰਦੇ ਕੀ ਚਾਹਣਾ? ਪਾਤਸ਼ਾਹ ਮੈਂ ਆਪਣਾ ਰਾਜ ਭਾਗ ਦੁਬਾਰਾ ਚਾਹਣਾ ਹੈ। ਪਾਤਸ਼ਾਹ ਕਹਿੰਦੇ ਰਾਜ ਭਾਗ ਤੈਨੂੰ ਹੁਣੇ ਦੇ ਦੇਣਾ ਸੀ ਜੇ ਤੂੰ ਕਿਰਪਾਨ ਨਾ ਕੱਢਦਾ। ਰਾਜ ਭਾਗ ਤੈਨੂੰ ਹੁਣੇ ਦਵਾ ਦਿੰਦੇ ਜੇ ਤੂੰ ਕਿਰਪਾਨ ਨੂੰ ਹੱਥ ਨਾ ਪਾਉਂਦਾ। ਤੂੰ ਕਿਰਪਾਨ ਨੂੰ ਹੱਥ ਪਾਇਆ, ਇਸ ਲਈ ਤੈਨੂੰ ਸਜ਼ਾ ਵੀ ਮਿਲਣੀ ਹੈ। ਪਾਤਸ਼ਾਹ ਕਿਰਪਾ ਕਰ ਦਿਓ, ਬਖਸ਼ ਲਓ। ਪਾਤਸ਼ਾਹ ਜੀ ਬਖਸ਼ਣਹਾਰਨ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜਦੋਂ ਪਰਿਵਾਰ ਨੇ, ਹਿਮਾਯੂ ਬਾਦਸ਼ਾਹ ਦੇ ਪਰਿਵਾਰ ਨੇ ਹੱਥ ਜੋੜੇ, ਗੋਡਣੀਆਂ ਲਾ ਕੇ ਨਮਸਕਾਰ ਕਰਕੇ ਝੋਲੀ ਅੱਡ ਕੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੂੰ ਕਹਿੰਦੇ ਨੇ, ਪਾਤਸ਼ਾਹ ਕਿਰਪਾ ਕਰ ਦਿਓ, ਇੰਜ ਨਾ ਕਰੋ। ਪਾਤਸ਼ਾਹ ਕਹਿੰਦੇ, ਬਾਦਸ਼ਾਹ ਤੈਨੂੰ ਹੰਕਾਰ ਲੈ ਕੇ ਬਹਿ ਗਿਆ, ਤੈਨੂੰ ਮਾਣ ਲੈ ਕੇ ਬਹਿ ਗਿਆ ਵੀ ਮੈਂ ਬਾਬਰ ਦਾ ਪੁੱਤ ਹਾਂ, ਦਿੱਲੀ ਦੇ ਤਖਤ ਦਾ ਬਾਦਸ਼ਾਹ ਹਾਂ। ਤੈਨੂੰ ਹੰਕਾਰ ਲੈ ਕੇ ਬਹਿ ਗਿਆ ਤੇ ਹੰਕਾਰੀ ਬੰਦਾ ਕਦੇ ਵੀ ਤਰਦਾ ਨਹੀਂ ਹੁੰਦਾ। ਪਾਤਸ਼ਾਹ ਤੁਸੀਂ ਕਿਰਪਾ ਕਰ ਦਿਓ। ਪਾਤਸ਼ਾਹ ਨੇ ਕਿਹਾ, ਲੈ ਬਾਦਸ਼ਾਹ, ਹਿਮਾਯੂ ਬਾਦਸ਼ਾਹ ਤੈਨੂੰ ਰਾਜ ਭਾਗ ਮਿਲ ਜਾਣਾ ਹੈ, ਆ ਸ਼ਬਦ ਲੈ ਜਾ, ਗੁਰੂ ਦੀ ਬਾਣੀ ਨੂੰ ਗਾਇਆ ਕਰ, ਆਪਣੀ ਫੌਜ ਇਕੱਠੀ ਕਰ। ਜਦੋਂ ਸਮਾਂ ਬਣਿਆ ਦਿੱਲੀ ਤੇ ਚੜ੍ਹਾਈ ਕਰ ਦੇਵੀਂ, ਸਾਡਾ ਆਸ਼ੀਰਵਾਦ ਹੈ, ਤੂੰ ਇੱਕ ਦਿਨ ਜੰਗ ਦੇ ਮੈਦਾਨ ਨੂੰ ਫਤਿਹ ਕਰੇਗਾ ਤੇ ਫਿਰ ਤਖਤ ਤੇ ਬਿਰਾਜਮਾਨ ਹੋਏਗਾ। ਆਖੋ ਸਤਨਾਮ ਸ਼੍ਰੀ। ਸਤਿਗੁਰੂ ਕਹਿੰਦੇ ਵੀ ਤੂੰ ਫਿਰ ਤਖਤ ਤੇ ਬਿਰਾਜਮਾਨ ਹੋਏਗਾ। ਹਿਮਾਯੂ ਬਾਦਸ਼ਾਹ ਬੜਾ ਖੁਸ਼ ਹੋਇਆ ਵੀ ਮੈਂ ਫਿਰ ਤਖਤ ਤੇ ਬਹਿ ਜਾਣਾ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਬਚਨ ਜੋ ਕਰਤਾ।
ਹਿਮਾਯੂ ਬਾਦਸ਼ਾਹ ਗੁਰੂ ਪਾਤਸ਼ਾਹ ਨੂੰ ਨਮਸਕਾਰ ਕਰਕੇ ਚਲਾ ਗਿਆ। ਫਿਰ ਸਮਾਂ ਪੈਂਦਾ ਹੈ, ਆਪਣੀ ਫੌਜ ਨੂੰ ਇਕੱਠੀ ਕਰਦਾ ਪੰਦਰਾਂ ਸੌ ਪਚਵੰਜਾ ਦੇ ਵਿੱਚ। ਫਿਰ ਹਿਮਾਯੂ ਬਾਦਸ਼ਾਹ ਬਾਬਰ ਦਾ ਪੁੱਤ ਦਿੱਲੀ ਤੇ ਚੜ੍ਹਾਈ ਕਰਦਾ। ਚੜ੍ਹਾਈ ਜੰਗ ਦੇ ਮੈਦਾਨ ਵਿੱਚ ਤੇਗਾਂ ਚੱਲਦੀਆਂ ਨੇ। ਚੜ੍ਹਾਈ ਕੀਤੀ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਬਚਨਾਂ ਦੇ ਮੁਤਾਬਕ ਬਾਬਰ ਦਾ ਪੁੱਤਰ ਹਿਮਾਯੂ ਬਾਦਸ਼ਾਹ ਦਿੱਲੀ ਨੂੰ ਫਤਿਹ ਕਰਕੇ ਫਿਰ ਦਿੱਲੀ ਦਾ ਬਾਦਸ਼ਾਹ ਬਣਿਆ। ਆਖੋ ਸਤਨਾਮ ਸ਼੍ਰੀ। ਹਿਮਾਯੂ ਬਾਦਸ਼ਾਹ ਦਾ ਵਜ਼ੀਰ ਕਹਿੰਦਾ ਹੈ ਵੀ ਹਿਮਾਯੂ ਬਾਦਸ਼ਾਹ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜਿਹੜਾ ਬਚਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਕਰਦੇ ਨੇ, ਉਸ ਬਚਨ ਨੂੰ ਟਾਲਿਆ ਨਹੀਂ ਜਾ ਸਕਦਾ। ਦੇਖ, ਪਾਤਸ਼ਾਹ ਨੇ ਕਿਹਾ ਸੀ ਤੂੰ ਬਾਦਸ਼ਾਹ ਫਿਰ ਦੁਬਾਰਾ ਬਣੇਗਾ, ਸਮਾਂ ਬਣੇਗਾ। ਦੇਖ, ਥੋੜਾ ਹੀ ਸਮਾਂ ਹੋਇਆ, ਪੰਦਰਾਂ ਸੌ ਪਚਵੰਜਾ ਈਸਵੀ ਹੈ, ਫਿਰ ਮੇਰੇ ਪਾਤਸ਼ਾਹ ਨੇ ਤੈਨੂੰ ਬਾਦਸ਼ਾਹ ਬਣਾ ਦਿੱਤਾ। ਆਖੋ ਸਤਨਾਮ ਸ਼੍ਰੀ।